ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਫੇਰ ਮੁੜ ਤੋਂ ਜੌਹਲ ਕਾਰ ਪੁਆਇੰਟ ਮਲੌਦ ਆਇਆ। ਇੱਥੇ ਹਰ ਤਰ੍ਹਾਂ ਦੀਆਂ ਪੁਰਾਣੀਆਂ ਕਾਰਾਂ ਖਰੀਦਣ ਤੇ ਵੇਚਣ ਲਈ ਸੰਪਰਕ ਕਰੋ ਮੇਰੇ ਬ੍ਰਦਰ ਨੂੰ। ਇਹ ਸੈਕਿੰਡ ਹੈਂਡ ਗੱਡੀਆਂ ਦਾ ਕੰਮ ਕਰਦਾ। ਇਹਨਾਂ ਦਾ ਇਹਨਾਂ ਦੀਆਂ ਆਪਾਂ ਪਹਿਲਾਂ ਵੀ ਕਈ ਵੀਡੀਓ ਪਾਈਆਂ ਨੇ ਤਿੰਨ ਚਾਰ, ਤੁਸੀਂ ਵੀਡੀਓ ਨੂੰ ਵਾਹਵਾ ਪਿਆਰ ਦਿੱਤਾ ਤੇ ਅੱਜ ਵੀ ਆਪਾਂ ਜੋ ਗੱਡੀਆਂ ਖੜੀਆਂ ਨੇ ਉਹਨਾਂ ਦੀ ਵੀਡੀਓ ਬਣਾਵਾਂਗੇ, ਇੰਟੀਰੀਅਰ ਵਗੈਰਾ ਤੁਹਾਨੂੰ ਸਾਰਾ ਕੁਝ ਦੱਸਾਂਗੇ, ਵੀਡੀਓ ਦੇ ਵਿੱਚ ਬਣੇ ਰਹੋ ਤੁਸੀਂ। ਤੇ ਨਾਲੇ ਜਿਹੜਾ ਵੀਹ ਬੰਦੇ ਨੂੰ ਸ਼ੇਅਰ ਕਰਕੇ ਆਊਗਾ ਉਹ ਗੱਡੀ ਪੰਜ ਹਜ਼ਾਰ ਰੁਪਈਆ ਇਹ ਸਸਤੀ ਦਊਗਾ ਮੇਰਾ ਕਜ਼ਨ, ਮੇਰਾ ਛੋਟਾ ਭਰਾ ਪੰਜ ਜਿਹੜਾ ਬੰਦਾ ਵੀਹ ਬੰਦਿਆਂ ਨੂੰ ਸ਼ੇਅਰ ਕਰਕੇ ਆਊਗਾ। ਤੇ ਹਾਂ, ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ, ਉਹੀ ਨਾ ਕਰੇ ਕੰਜੂਸੀ ਜੀ ਕਰਿਆ ਕਰੋ, ਬਟਨ ਦੱਬ ਦਿਆ ਕਰੋ। ਜਿੱਥੇ ਤੁਸੀਂ ਵੀਰ ਨੂੰ ਪੰਜ ਹਜ਼ਾਰ ਤੇ ਪਹੁੰਚਾਦਾ, ਹੁਣ ਦਸ ਹਜ਼ਾਰ ਦਸ ਹਜ਼ਾਰ ਤੱਕ ਪਹੁੰਚਾਓ ਯਾਰ। ਤੇ ਜੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਕਰਨਾ ਪਲੀਜ਼। ਹਾਂਜੀ ਬਾਈ, ਸਹੀ
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਸਮਰ, ਹੋਰ ਕਿਵੇਂ ਆ?
ਹਾਂਜੀ, ਵਧੀਆ ਜੀ ਵਧੀਆ, ਤੁਸੀਂ ਦੱਸੋ?
ਕੰਮ ਵਧੀਆ ਚੱਲਦਾ?
ਵਧੀਆ ਚੱਲਦਾ ਜੀ, ਓਕੇ ਆ ਪੂਰਾ ਮੇਰਾ ਬਾਬੇ ਦੀ।
ਚਲੋ ਰੱਬ ਦੀ ਮਿਹਰ ਚਾਹੀਦੀ ਆ।
ਹਾਂਜੀ,
ਚਲੋ ਆਪਾਂ ਦਿਖਾਉਂਦੇ ਆ ਦਰਸ਼ਕਾਂ ਨੂੰ ਗੱਡੀਆਂ ਕਿ ਨਹੀਂ। ਦਰਸ਼ਕੋ, ਆ ਪਹਿਲਾਂ ਦੇਖੋ ਤੁਸੀਂ ਗੱਡੀ ਆਹ
ਆਲਟੋ ਆ ਵੀਰੇ, ਦੋ ਹਜ਼ਾਰ ਦਸ ਮਾਡਲ।
ਆਲਟੋ ਦੋ ਹਜ਼ਾਰ ਦਸ ਮਾਡਲ, ਠੀਕ ਆ।
ਦਸ ਮਾਡਲ ਵੀਰੇ। ਹਾਂਜੀ ਦੂ
ਇਹਦੇ ਆਪਾਂ ਨਾਲ ਦੇ ਰਿਮ ਨੇ,
ਹਾਂਜੀ ਹਾਂ ਵੀਰੇ, ਨਵੇਂ ਟਾਇਰ ਆ ਪੋਲੋ ਦੇ ਚਾਰੇ।
ਠੀਕ ਆ।
ਹਾਂਜੀ ਹਾਂ, ਦੋ ਹਜ਼ਾਰ ਦਸ ਮਾਡਲ ਆ ਵੀਰੇ, ਦੂਜੇ ਨਾਂ ਆ।
ਤੇ ਅੱਛਾ ਦੂਜੇ ਨਾਮ ਆਏ ਹੈ, ਠੀਕ ਆ ਠੀਕ ਆ।
ਹਾਂਜੀ ਹਾਂ, ਪੇਪਰ ਸਾਰੇ ਪੂਰੇ ਆ ਜੀ ਗੱਡੀ ਦੇ।
ਪੇਪਰ ਪੂਰੇ ਆ ਕਰ ਦਰਸ਼ਕੋ।
ਹਾਂਜੀ ਹਾਂਜੀ ਹਾਂ।
ਇੱਧਰ ਰੋਡ ਆ ਤੇ ਆਪਾਂ ਅੰਦਰੋਂ ਇੰਟੀਰੀਅਰ ਵੀ ਦਿਖਾ ਦਈਏ ਮਾੜਾ ਜਿਹਾ।
ਹਾਂਜੀ ਵੀਰੇ,
ਹਾਂ ਹਾਂ
ਸਾਰੇ ਸ਼ੀਸ਼ੇ ਨਾਲ ਦੇ ਆ ਜੀ।
ਠੀਕ ਆ।
ਹਾਂ, ਪੀਸ ਨਹੀਂ ਕੋਈ ਵੀ ਪੇਂਟ ਹੈਗਾ ਗੱਡੀ ਦਾ।
ਅੱਛਾ, ਯਾਨੀ ਕੋਈ ਪੇਂਟ ਨਹੀਂ ਲਗਾਈ ਹੋਈ ਹੈਗੀ।
ਨਹੀਂ ਨਹੀਂ, ਕੋਈ ਨਹੀਂ ਪੇਂਟ ਹੈਗਾ ਗੱਡੀ ਦਾ।
ਆਹ ਦੇਖ ਲਓ ਦਰਸ਼ਕੋ, ਇੰਟੀਰੀਅਰ ਵੀ ਗੱਡੀ ਦਾ ਵਧੀਆ, ਅਗਲੇ ਦੀ ਸਾਹਮਣਾ ਰੱਖੀ ਹੋਈ ਦੀ, ਇਹਦੀ ਵੀ ਰੱਖੀ ਹੈ, ਚਾਹੇ ਦੋ ਦੂਜੇ ਨਾਮ ਆ। ਤੇ ਇਹਦੀ ਆਪਾਂ ਜੇ ਗੱਲ ਕਰੀਏ ਡਿਮਾਂਡ ਦੀ, ਤਾਂ ਡਿਮਾਂਡ ਕਿੰਨੀ ਕੁ ਮੰਗਦੇ ਆ?
ਇਹਦਾ ਵੀਰੇ ਆਪਾਂ ਇੱਕ ਲੱਖ ਅਠੱਤੀ ਹਜ਼ਾਰ ਰੁਪਈਆ ਮੰਗਦੇ ਆ।
ਇੱਕ ਲੱਖ ਅਠੱਤੀ ਹਜ਼ਾਰ ਰੁਪਏ ਮੰਗਦੇ ਆ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ।
ਹਾਂਜੀ ਹਾਂ, ਬਾਕੀ ਆਪਾਂ ਮੌਕੇ ਤੇ ਕਰ ਲਾਂਗੇ। ਹਾਂਜੀ, ਨਾਮ ਕਰਾ ਕੇ ਦਊਂਗਾ, ਇੱਕ ਸਾਲ ਦੇ ਪੇਪਰ ਸਾਰੇ ਪੂਰੇ ਮਿਲਣਗੇ, ਇੰਸ਼ੋਰ ਪੋਲਿਊਸ਼ਨ ਵਗੈਰਾ।
ਅੱਛਾ ਠੀਕ, ਇੱਕ ਸਾਲ ਦੇ ਪੇਪਰ ਆ ਪੂਰੇ ਆ,
ਹਾਂਜੀ ਹਾਂ, ਸਾਰੇ ਪੂਰੇ ਆ, ਨਾਮ ਕਰਾ ਕੇ ਦਊਂ ਵੀਰੇ ਇੱਕ ਲੱਖ ਅਠੱਤੀ ਹਜ਼ਾਰ ਚ।
ਨਾਮ ਨਾਮ ਕਰਾ ਕੇ ਦਵੇਂਗਾ।
ਹਾਂਜੀ ਹਾਂ।
ਦਰਸ਼ਕੋ, ਆਹ ਖੜੀ ਆ ਗੱਡੀ, ਦੇਖ ਲਓ ਤੁਸੀਂ,
ਹਾਂਜੀ
ਆਹ ਸਾਈਡ ਤੋਂ ਵੀ ਦੇਖ ਲਓ ਆਲਟੋ। ਇੱਕ ਲੱਖ ਅਠੱਤੀ ਹਜ਼ਾਰ ਰੁਪਏ ਜਾਂ ਵੀਰ ਨੇ ਕਰਿਆ, ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ, ਬਾਕੀ ਨਾਮ ਕਰਾ ਕੇ ਵੀਰੇ ਵਿੱਚ।
ਅੱਛਾ, ਨਾਮ ਕਰਾ ਕੇ ਦੇਵਾਂਗੇ ਆਪਾਂ, ਦੋ ਨੰਬਰ ਦਾ ਕੰਮ ਹੀ ਨਹੀਂ ਆਪਣਾ ਕਿ ਨਹੀਂ ਜਦ।
ਹਾਂਜੀ ਹਾਂ ਵੀਰੇ, ਆਪਾਂ ਆਪਾਂ ਵੀਰੇ ਨਾਮ ਕਰਾਏ ਬਿਨਾਂ ਨਹੀਂ ਦਿੰਦੇ, ਜਿਹੜੀ ਗੱਡੀ ਮਰਜ਼ੀ ਲੈ ਲਓ। ਆਪਣੇ ਕੋਲੋਂ ਇੰਸ਼ੋਰ ਪੋਲਿਊਸ਼ਨ ਹਰੇਕ ਗੱਡੀ ਦਾ ਮਿਲੂਗਾ।
ਠੀਕ ਆ ਠੀਕ ਆ ਠੀਕ ਆ, ਹਾਂ ਠੀਕ ਆ ਠੀਕ ਆ।
ਹਾਂਜੀ, ਪੇਪਰ ਸਾਰੇ ਪੂਰੇ ਮਿਲਣਗੇ ਹਰੇਕ, ਆਪਾਂ ਦੇਣੀ ਨਾਮ ਕਰਾ ਕੇ ਆ। ਹਾਂਜੀ, ਇਹ ਵੀ ਵੀਰੇ ਦੋ ਹਜ਼ਾਰ ਦਸ ਮਾਡਲ ਆ, ਐਲ ਐਕਸ ਆਈ ਆ।
ਤੇ ਇੱਕ ਆਹ ਖੜੀ ਆ ਆਲਟੋ ਹੀ ਇਹ ਵੀ ਹੈ ਨਾ।
ਹਾਂਜੀ, ਇਹ ਵੀ ਆਲਟੋ ਆ ਜੀ, ਦੂਜੇ ਨਾਮ ਆ।
ਇੱਕ ਮਿੰਟ ਆਪਾਂ, ਇਹ ਵੀ ਦੂਜੇ ਨਾਮ ਆ।
ਹਾਂਜੀ ਹਾਂ,
ਆਹ ਦੇਖ ਲਓ, ਸਿਲਵਰ ਕਲਰ ਦੀ ਆ ਇਹ।
ਹਾਂ ਹਾਂਜੀ, ਸੈਂਟਰ ਲੌਕ ਵਗੈਰਾ ਗੱਡੀ ਨੂੰ ਲੱਗਿਆ ਹੋਇਆ।
ਠੀਕ ਆ। ਟਾਇਰ ਟਾਇਰਾਂ ਦੀ ਕੰਡੀਸ਼ਨ ਦੇਖੀ ਜੇ, ਟਾਇਰ ਵੀ ਅੱਧੇ ਪੰਜਾਹ ਪੈਸੇ ਪਏ ਆ ਕਿ ਨਹੀਂ?
ਹਾਂ, ਟਾਇਰ ਵੀਰੇ, ਹਾਂ, ਟਾਇਰ ਹੈਗੇ ਨੇ ਪੰਤਾਲੀ ਪੰਜਾਹ ਪੈਸੇ ਇਹਦੇ।
ਹਾਂ ਹਾਂ।
ਹਾਂਜੀ ਹਾਂ।
ਤੇ ਸੈਂਟਰ ਲੌਕ ਆ ਇਹ?
ਹਾਂਜੀ, ਸੈਂਟਰ ਲੌਕ ਆ, ਪਾਵਰ ਸਟੀਅਰਿੰਗ ਆ ਜਾਂਦਾ ਐਲ ਐਕਸ ਆਈ ਚ।
ਠੀਕ ਆ। ਹਾਂ, ਪਾਵਰ ਸਟੀਅਰਿੰਗ ਆ।
ਹਾਂਜੀ, ਇੰਜਨ ਗੇਅਰ ਦੀ ਜਮਾ ਨਵੀਂ ਆ ਗੱਡੀ।
ਗੱਡੀ ਸਾਫ਼ ਆ ਜਾਂਦੀ, ਉਹਦਾ ਗੱਡੀ ਦੀ ਦੇਖਣ ਤੋਂ ਹੀ ਪਤਾ ਲੱਗ ਜਾਂਦਾ ਕਿ ਨਹੀਂ? ਜੇ ਆਪਾਂ ਕਹੀਏ ਸਾਹਮਣੇ ਦਰਸ਼ਕੋ ਰੋਡ ਪੈਂਦਾ, ਟ੍ਰੈਫਿਕ ਆ ਜ਼ਿਆਦੇ ਉਥੇ।
ਹਾਂਜੀ ਹਾਂ। ਬਾਕੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਪੇਪਰ ਸਾਰੇ ਪੂਰੇ ਆ ਇਹਦੇ ਵੀ।
ਕਿੰਨਾ ਚਿਰ ਤੱਕ?
ਦਸੰਬਰ ਦੋ ਹਜ਼ਾਰ ਚੌਵੀ।
ਦਸੰਬਰ ਦੋ ਹਜ਼ਾਰ ਚੌਵੀ ਤੱਕ ਪੇਪਰ ਪੂਰੇ ਆ।
ਹਾਂ, ਸਾਰੇ ਪੇਪਰ ਪੂਰੇ ਆ ਜੀ, ਇੰਸ਼ੋਰ ਵਗੈਰਾ।
ਤੇ ਦੇਣੀ ਆਪਾਂ ਨਾਮ ਕਰਾ ਕੇ ਵੀ ਗੱਡੀ।
ਇਹ ਵੀਰੇ ਇੱਕ ਲੱਖ ਪੰਤਾਲੀ ਹਜ਼ਾਰ ਦੀ ਨਾਮ ਕਰਾ ਕੇ।
ਤੇ ਆਹ ਦੇਖ ਲਓ ਦਰਸ਼ਕੋ ਇੰਟੀਰੀਅਰ ਇਹਦਾ, ਸਿਲਵਰ ਕਲਰ ਆ ਇਹਦਾ ਬਾਹਰੋਂ, ਪੰਜਾਹ ਪਾਸੇ ਟਾਇਰ ਪਏ ਆ।
ਹਾਂਜੀ,
ਤੇ ਇਹ ਆਪਾਂ ਕਿੰਨੇ ਦੀ ਦੇਣੀ ਆ?
ਇੱਕ ਲੱਖ ਪੰਤਾਲੀ ਹਜ਼ਾਰ ਦੀ ਵੀਰੇ ਨਾਮ ਕਰਾ ਕੇ।
ਇੱਕ ਲੱਖ ਪੰਤਾਲੀ ਹਜ਼ਾਰ ਦੀ ਨਾਮ ਕਰਾ ਕੇ ਦੇਣੀ ਆ।
ਹਾਂ, ਵਿੱਚ ਨਾਮ ਕਰਾ ਕੇ।
ਹਾਂ, ਬਾਕੀ ਇੱਧਰ ਖੜੀਆਂ ਨੇ ਗੱਡੀਆਂ ਦਰਸ਼ਕੋ, ਦਿਖਾਉਂਦੇ ਆ ਤੁਹਾਨੂੰ।
ਇਹ ਵੀਰੇ ਅਟਾਉਸ ਲੀਵਾ।
ਠੀਕ ਆ, ਇੱਕ ਮਿੰਟ ਇੱਧਰ ਹੀ ਦਿਖਾ ਦਈਏ ਪਹਿਲਾਂ। ਆਹ ਦੇਖ ਲਓ ਦਰਸ਼ਕੋ, ਗੱਡੀਆਂ ਸਾਹਮਣੇ ਖੜੀਆਂ ਨੇ ਉਹ। ਉਧਰੋਂ ਵੀਡੀਓ ਰੋਡ ਚੱਲਦਾ, ਟ੍ਰੈਫਿਕ ਜ਼ਿਆਦੇ ਆ, ਉਥੋਂ ਵੀਡੀਓ ਸਮਾਰ ਕੇ ਬਣਦੀ ਨਹੀਂ ਸੀ, ਇਸ ਕਰਕੇ ਤੁਹਾਨੂੰ ਇੱਧਰੋਂ ਸਮਾਰ ਕੇ ਦਿਖਾ ਦਿੰਦੇ ਆ ਗੱਡੀਆਂ। ਤੇ ਆਹ ਗੱਡੀ ਖੜੀ ਆ
ਇਹ ਵੀਰੇ ਅਟਾਉਸ ਲੀਵਾ।
ਟੌਸ ਲੀਵਾ।
ਹਾਂਜੀ, ਦੋ ਹਜ਼ਾਰ ਤੇਰਾਂ ਮਾਡਲ ਆ, ਚੌਦਾਂ ਦੀ ਰਜਿਸਟ੍ਰੇਸ਼ਨ ਆ।
ਅੱਛਾ,
ਹਾਂਜੀ, ਪੇਪਰ ਸਾਰੇ ਪੂਰੇ ਆ ਇਹਦੇ ਵੀ।
ਠੀਕ ਆ।
ਹਾਂਜੀ, ਇੰਜਨ ਗੇਅਰ ਦੀ ਜਮਾ ਨਵੀਂ ਗੱਡੀ ਆ, ਬਾਨਵੇਂ ਹਜ਼ਾਰ ਚੱਲੀ ਆ।
ਬਾਨਵੇਂ ਹਜ਼ਾਰ ਚੱਲੀ ਹੋਈ ਆ।
ਹਾਂਜੀ, ਇਹ ਤਾਂ ਮਿਲਦੀ ਨਹੀਂ ਵੀਰੇ, ਇਹ ਤਾਂ ਤੋਹਫਾ ਇੱਕ ਕਿਸਮ ਦਾ।
ਅੱਛਾ ਅੱਛਾ, ਟੋਇਟਾ ਵਾਲਿਆਂ ਦੀ ਆ।
ਹਾਂਜੀ, ਟੋਇਟਾ ਦੀ ਗੱਡੀ ਵੈਸੇ ਨਹੀਂ ਮਿਲਦੀ।
ਟੋਇਟਾ ਵਾਲਿਆਂ ਦੀ ਗੱਡੀ ਤਾਂ ਉਦਾਂ ਹੀ ਪਤਾ ਹੀ ਵਧੀਆ ਹੁੰਦੀ ਆ।
ਹਾਂਜੀ ਹਾਂਜੀ ਹਾਂ।
ਜੇ ਇਹ ਗੱਲ ਕਰੀਏ, ਟਾਇਰ ਵੀ ਵਧੀਆ ਪਏ ਆ।
ਹਾਂਜੀ, ਟਾਇਰ ਹੈਗੇ ਨੇ ਵੀਰੇ ਸੱਤਰ ਕੁ ਪੈਸੇ।
ਹਾਂ ਹਾਂ,
ਇੰਟੀਰੀਅਲ ਦੀ ਜਮਾ ਨਵੀਂ ਆ ਗੱਡੀ।
ਠੀਕ ਆ।
ਹਾਂਜੀ ਹਾਂ, ਸੈਕੰਡ ਓਨਰ ਆ।
ਇਹ ਵੀ ਸੈਕੰਡ ਓਨਰ ਆ।
ਹਾਂਜੀ, ਸੈਕੰਡ ਓਨਰ ਆ ਜੀ।
ਇਹ ਵੀ ਪੇਂਟ ਪੂੰਟ ਤਾਂ ਨਹੀਂ ਹੋਈ ਹੋਈ?
ਮਾੜੀ ਮੋਟੀ ਹਲਕੀ ਫੁਲਕੀ ਵੀਰੇ ਟਚਿੰਗ ਆ, ਮੇਜਰ ਕੋਈ ਨਹੀਂ, ਸ਼ੀਸ਼ੇ ਨਾਲ ਦੇ ਆ ਸਾਰੇ।
ਸੀਸੇ ਨਾਲ ਦੇ ਆ, ਜੇ ਮਾੜੀ ਮੋਟੀ ਸ਼ਹਿਰਾਂ 'ਚ ਲੱਗੇ ਜਾਂਦੀ ਆ ਕਿ ਨਹੀਂ?
ਹਾਂ ਹਾਂਜੀ ਹਾਂ।
ਇੱਕ ਸਾਈਡ ਮੈਂ ਇੱਧਰਲੀ ਸਾਈਡ ਤੋਂ ਵੀ ਮਾੜੀ ਜਿਹੀ ਦਿਖਾ ਦਾਂ। ਰੁਕਦਾ ਰੋਡ ਵਾਲਾ ਚੱਲਦਾ ਦਰਸ਼ਕੋ। ਤੇ ਕਿੰਨੇ ਮਾਡਲ ਗਿਆ ਇਹ?
ਇਹ ਤੇਰਾਂ ਮਾਡਲ ਆ ਜੀ, ਚੌਦਾਂ ਦੀ ਆਰ ਸੀ ਹੈ ਇਹਦੀ।
ਤੇਰਾਂ ਮਾਡਲ ਆ, ਚੌਦਾਂ ਦੀ ਆਰਸੀ ਆ।
ਹਾਂਜੀ ਹਾਂ।
ਆਹ ਦੇਖੋ ਦਰਸ਼ਕੋ ਅੰਦਰੋਂ ਗੱਡੀ, ਕਿਆ ਘੈਂਟ ਗੱਡੀ ਆ ਇਹ। ਹਾਂ ਭਈ,
ਅੰਦਰੋਂ ਦਾ ਵੀਰੇ ਜਮਾ ਨਵੀਂ ਇੰਟੀਰੀਅਲ ਦੀ ਤਾਂ ਗੱਡੀ ਬਿਲਕੁਲ ਅਨਟੱਚ ਆ।
ਜਮੇ ਹੀ ਨਵੀਆਂ ਬੜੀਆਂ ਸੀਟਾਂ, ਖੁੱਲੀ ਡੁੱਲੀ ਬਹੁਤ ਆ। ਹਾਂ ਹਾਂ।
ਹਾਂਜੀ ਹਾਂ।
ਫਿਰ ਇਹ ਆਰਸੀ ਚੌਦਾਂ ਦੀ ਆ ਹੈ,
ਹਾਂਜੀ ਹਾਂ, ਆਰ ਸੀ ਚੌਦਾਂ ਦੀ ਆ, ਸੈਕੰਡ ਓਨਰ ਆ ਜੀ।
ਸੈਕੰਡ ਓਨਰ ਆ। ਤੇ ਆਪਾਂ ਦੇਣੀ ਕਿੰਨੇ ਦੀ ਆ ਇਹ?
ਇਹ ਵੀਰੇ ਆਪਾਂ ਦਵਾਂਗੇ ਦੋ ਲੱਖ ਪਚਾਸੀ ਹਜ਼ਾਰ ਦੀ ਨਾਮ ਕਰਾ ਕੇ।
ਦੋ ਲੱਖ ਪਚਾਸੀ ਹਜ਼ਾਰ ਦੀ ਨਾਮ ਕਰਾ ਕੇ ਦਵਾਂਗੇ ਆਪਾਂ।
ਹਾਂਜੀ, ਜਿੱਥੇ ਬੰਦਾ ਮਰਜ਼ੀ ਟਰਾਈ ਕਰ ਲਵੇ ਵੀਰੇ, ਤੇਰਾਂ ਚੌਦਾਂ ਮਾਡਲ ਦਾ ਰੇਟ ਇਹਦਾ ਸਾਢੇ ਤਿੰਨ, ਤਿੰਨ ਸੱਤਰ ਪਝੱਤਰ ਚੱਲਦਾ।
ਹਾਂ ਹਾਂ, ਠੀਕ ਆ।
ਆਪਣਾ ਵੈਸੇ ਹੀ ਰੇਟ ਘੱਟ ਹੁੰਦਾ ਬਾਕੀ ਡੀਲਰਾਂ ਨਾਲੋਂ।
ਹਾਂ ਹਾਂ, ਨਾਲੇ ਜਿਹੜਾ ਵੀਹ ਬੰਦਿਆਂ ਨੂੰ ਸ਼ੇਅਰ ਕਰਕੇ ਆਊ, ਉਹਨੂੰ ਪੰਜ ਹਜ਼ਾਰ ਰੁਪਈਆ ਭਰਾ ਮੇਰਾ ਇਹ ਛੋਟਾ ਸਸਤੀ ਦੇਊ ਗੱਡੀ।
ਹਾਂਜੀ, ਉਹਨੂੰ ਪੰਜ ਹਜ਼ਾਰ ਰੁਪਏ ਦਾ ਡਿਸਕਾਊਂਟ ਵੀਰੇ। ਹਾਂਜੀ ਹਾਂਜੀ ਵੀਰੇ।
ਤੇ ਉਸ ਤੋਂ ਅੱਗੇ ਚੱਲਦੇ ਹਾਂ ਦਰਸ਼ਕੋ ਆਪਾਂ।
ਇਹ ਪੰਦਰਾਂ ਮਾਡਲ ਵੀਰੇ ਕੇ ਟੈਨ ਆ।
ਆ ਖੜੀ ਆ ਕੇ ਦਸ।
ਪੰਦਰਾਂ ਮਾਡਲ, ਪਹਿਲੇ ਨਾਂ ਦੀ ਵੀਰੇ।
ਅੱਛਾ,
ਹਾਂਜੀ, ਸੱਤਰ ਹਜ਼ਾਰ ਚੱਲੀ ਆ।
ਸੱਤਰ ਹਜ਼ਾਰ ਦਰਸ਼ਕੋ ਚੱਲੀ ਹੋਈ ਆ ਤੇ ਕੇ ਦਸ ਆ ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਦੇਖ ਸਕਦੇ ਹੋ ਤੁਸੀਂ। ਬੋਨਟ ਵਗੈਰਾ ਇਹਦਾ ਸਾਰਾ ਹੀ,
ਸਾਰੇ ਸ਼ੀਸ਼ੇ ਨਾਲ ਦੇ ਆ ਵੀਰੇ।
ਸਾਰੇ ਸੀਸੇ ਨਾਲ ਦੇ ਆ,
ਹਾਂ, ਟਾਇਰ ਸਾਰੇ ਹੀ ਨਵੇਂ ਆ ਚਾਰੇ।
ਸਾਰੇ ਨਵੇਂ ਆ। ਦੇਖੋ ਵਧੀਆ ਬਣਾਈ ਹੋਈ ਆ ਹੈਂ।
ਫਰੰਟ ਬੈਕ ਸੀਲਡ ਆ ਗੱਡੀ ਦਾ। ਇਹ ਤਾਂ ਗੱਡੀ ਯਾਰ ਲੇਡੀਜ਼ ਯੂਜ਼ ਕਰਦੀ ਸੀਗੀ।
ਅੱਛਾ
ਹਾਂ ਹਾਂ, ਇਹ ਤਾਂ ਗੱਡੀ ਦੇ ਵਿੱਚ ਹਜੇ ਤੱਕ ਉਹਨਾਂ ਨੇ ਸਟੀਰੀਓ ਵੀ ਨਹੀਂ ਲਵਾਇਆ।
ਠੀਕ ਆ, ਆਪਾਂ ਬੈਕ ਤੋਂ ਵੀ ਦਿਖਾ ਦਈਏ। ਇਹ
ਹਾਂਜੀ ਹਾਂ
ਲੇਡੀ ਯੂਜ਼ ਕਰ ਦਿੱਤੀ ਗੱਡੀ ਹੈ।
ਹਾਂ, ਬਜ਼ੁਰਗ ਸੀ ਜਿਨ੍ਹਾਂ ਕੋਲੋਂ ਗੱਡੀ ਆਈ ਆ।
ਅੱਛਾ ਅੱਛਾ,
ਇਹ ਤਾਂ ਗੱਡੀ ਦੇ ਵਿੱਚ ਉਹਨਾਂ ਨੇ ਹਜੇ ਤੱਕ ਕੋਈ ਸਟੀਰੀਓ ਕੁਛ ਨਹੀਂ, ਬਸ ਸਿੰਪਲ ਦੀ ਬੈਂਕ 'ਚ ਜੌਬ ਕਰਦੇ ਸੀ, ਬੈਂਕ ਤੱਕ ਜਾਂਦੇ ਸੀ, ਘਰ ਆਉਂਦੇ ਸੀ।
ਹਾਂ ਹਾਂ, ਇੰਟੀਰੀਅਰ ਦੇਖ ਲਓ ਦਰਸ਼ਕੋ,
ਐਲ ਐਕਸ ਆਈ ਮਾਡਲ ਆ ਜਾਂਦਾ, ਪਾਵਰ ਸਟੀਅਰਿੰਗ ਆ ਜਾਂਦਾ, ਵਿੰਡੋਆਂ ਮੈਨੂਅਲ ਆ ਜਾਂਦੀਆਂ ਨੇ ਇਹ 'ਚ।
ਪਾਵਰ ਸਟੀਅਰਿੰਗ ਆ ਹੈ, ਸੈਂਟਰ ਲੌਕ ਹੈਗੀ ਆ,
ਹਾਂਜੀ ਹਾਂ, ਸੈਂਟਰ ਲੋਕ ਹੈਗੀ ਆ ਜੀ।
ਬਸ ਸੈਂਟਰ ਲੌਕ ਆ, ਸਾਰਾ ਕੁਝ ਫਿਰ ਤਾਂ ਓਕੇ ਹੀ ਆ ਕਿ ਨਹੀਂ?
ਹਾਂਜੀ ਹਾਂ ਵੀਰੇ,
ਜੇ ਕਹਿ ਦਈਏ ਬਿਲਕੁਲ ਸਾਫ਼ ਪਈ ਆ ਗੱਡੀ ਦਰਸ਼ਕੋ ਅੰਦਰੋਂ।
ਹਜੇ ਤੱਕ ਸਟੀਰੀਓ ਤੱਕ ਇੰਸਟਾਲ ਨਹੀਂ ਹੋਇਆ ਗੱਡੀ ਦੇ ਵਿੱਚ।
ਹਾਂ ਹਾਂ, ਤੇ ਇਹ ਦੋ ਹਜ਼ਾਰ ਕਿੰਨੇ ਪੰਦਰਾਂ ਮਾਡਲ?
ਹਾਂਜੀ, ਪੰਦਰਾਂ ਮਾਡਲ, ਪਹਿਲੇ ਨੌ ਦੀ, ਸਾਰੇ ਪੇਪਰ ਪੂਰੇ ਵੀਰੇ।
ਹਾਂ, ਤੇ ਆਪਾਂ ਦੇਣੀ ਕਿੰਨੇ ਦੀ ਆ ਇਹ?
ਇਹ ਵੀਰੇ ਦੋ ਪੰਤਾਲੀ ਚ ਨੌ ਕਰਾ ਦਾਂਗੇ ਆਪਾਂ।
ਦੋ ਪੰਤਾਲੀ ਚ ਨੌ ਕਰਾ ਕੇ ਦਵਾਂਗੇ ਆਪਾਂ।
ਹਾਂਜੀ ਹਾਂ, ਇਹਦਾ ਰੇਟ ਵੀ ਵੀਰੇ ਢਾਈ ਪਲੱਸ ਚੱਲਦਾ, ਬੰਦਾ ਜਿੱਥੇ ਮਰਜ਼ੀ ਟਰਾਈ ਕਰ ਲਵੇ।
ਠੀਕ ਆ ਠੀਕ ਆ, ਦਰਸ਼ਕੋ ਦੇਖ ਲਓ ਦੋ ਪੰਤਾਲੀ ਚ, ਬਾਕੀ ਮੌਕੇ ਤੇ ਉੱਪਰ ਥੱਲੇ ਹੋ ਜਾਊਗਾ ਇੱਥੇ ਜੇ ਬਾਅਦ ਬਾਈ ਕੋਲੇ ਆਵੇਂਗੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਆਹ ਖੜੀ ਆ ਗੱਡੀ ਪੀ ਵੀ ਗਿਆਰਾਂ ਬੀ ਐਸ, ਇਹ ਕਿੱਥੇ ਦਾ ਨੰਬਰ ਆ? ਪੀ ਵੀ ਪਟਿਆਲਾ, ਪਟਿਆਲਾ ਨੰਬਰ ਗੱਡੀ।
ਪਟਿਆਲਾ ਜੀ, ਪਟਿਆਲਾ। ਹਾਂਜੀ ਹਾਂ।
ਤੇ ਉਸ ਤੋਂ ਅੱਗੇ ਖੜੀ ਆ
ਇਹ ਵੀਰੇ ਜੈਨ ਸਟੀਲੋ, ਜੈਨ ਸਟੀਲੋ
ਹੈ ਸੈਨ ਸਟੀਲੋ, ਇਹ ਵੀ ਪੀ ਬੀ ਦਸ ਲੁਧਿਆਣੇ ਦਾ ਨੰਬਰ।
ਦੋ ਹਜ਼ਾਰ ਦਸ ਮਾਡਲ ਆ ਵੀਰੇ।
ਅੱਛਾ, ਦੋ ਹਜ਼ਾਰ ਦਸ ਮਾਡਲ ਆ ਇਹ,
ਹਾਂਜੀ, ਪਹਿਲੇ ਨਾਂ ਆ
ਦੋ ਹਜ਼ਾਰ ਦਸ ਮਾਡਲ ਆ ਤੇ ਪਹਿਲੇ ਨਾਮ ਆ ਇਹ।
ਪਹਿਲੇ। ਹਾਂਜੀ ਵੀਰੇ, ਅਠੱਤੀ ਹਜ਼ਾਰ ਚੱਲੀ ਆ, ਸਰਵਿਸ ਰਿਕਾਰਡ ਨੰਬਰ ਦੇ ਦਿਓ, ਬੰਦਾ ਜਿੱਥੇ ਮਰਜ਼ੀ ਰਿਕਾਰਡ ਕਢਾ ਲਵੇ।
ਅੱਛਾ, ਅਠੱਤਰ ਹਜ਼ਾਰ ਚੱਲੀ ਆ, ਅਠੱਤੀ ਹਜ਼ਾਰ ਕੁੱਲ ਅਜੇ।
ਹਾਂਜੀ, ਅਠੱਤੀ ਅਠੱਤੀ। ਹਾਂਜੀ ਹਾਂ,
ਦੋ ਹਜ਼ਾਰ ਦਸ ਮਾਡਲ ਗੱਡੀ ਅਠੱਤੀ ਹਜ਼ਾਰ ਚੱਲੀ ਆ।
ਸਟਿੱਪਣੀ ਦਾ ਕੰਟੱਚ ਆ, ਨਾਲ ਦੇ ਟਾਇਰ ਨੇ ਸਾਰੇ, ਜਦ ਤੋਂ ਕੰਪਨੀ 'ਚ ਨਿਕਲੀ ਆ ਨਾਲ ਦੇ ਟਾਇਰ ਆ।
ਟਾਇਰ ਵੀ ਬਹੁਤ ਪਏ ਯਾਰ ਇਹਦੇ ਤਾਂ।
ਟਾਇਰ ਨਾਲ ਦੇ ਆ ਵੀਰੇ, ਹਜੇ ਤੱਕ ਚੇਂਜ ਨਹੀਂ ਹੋਏ। ਕੰਪਨੀ ਜੇਕੇ ਦੇ ਦਿੰਦੀ ਆ, ਜੇਕੇ ਦੇ ਟਾਇਰ ਨੇ ਸਾਰੇ।
ਹਾਂ ਹਾਂ, ਜੇ ਕਹਦੀ ਉਹੀ ਤਾਂ ਕਹਾਂ, ਬੈਕ ਤੋਂ ਵੀ ਦਿਖਾ ਦਿੰਦੇ ਆਪਾਂ।
ਹਾਂਜੀ ਹਾਂ ਹਾਂਜੀ ਹਾਂ।
ਹਾਂ,
ਇਹਦਾ ਵੀਰੇ ਸਟਿੱਪਣੀ ਤੱਕ ਖੁੱਲੀ ਡੁੱਲੀ ਆ ਇਹ,
ਆਹ ਦੇਖੋ ਬੜੀ ਖੁੱਲੀ ਗੱਡੀ ਆ ਦਰਸ਼ਕੋ, ਲੈ ਟਿੱਪਣੀ ਵੀ ਬਿਲਕੁਲ ਨਵੀਂ ਪਈ ਆ, ਅਨਟੱਚ ਵਾਲਾ।
ਸਟਿੱਪਣੀ ਤੱਕ ਬਈ ਯੂਜ ਨਹੀਂ ਹੋਈ ਇਹਦੀ ਅਜੇ ਤੱਕ।
ਆ ਲਾ ਦੇ, ਆ ਦੇਖੋ
ਇੰਟੀਰੀਅਲ ਦੀ ਗੱਡੀ ਅੰਦਰੋਂ ਬਿਲਕੁਲ ਨਵੀਂ ਆ।
ਇੰਟੀਰੀਅਰ ਆਪਾਂ ਦਿਖਾ ਦਿੰਨੇ ਇੱਕ ਵਾਰ, ਮਾੜੀ ਮਗਰੋਂ ਦਿਖਾ ਦਈਏ।
ਹਾਂਜੀ
ਪੀ ਬੀ ਗਿਆਰਾਂ ਨਾ ਦਸ, ਇਹ ਲੁਧਿਆਣਾ ਨੰਬਰ ਆ ਨਾ।
ਹਾਂਜੀ, ਲੁਧਿਆਣਾ ਨੰਬਰ ਆ ਜੀ, ਪਹਿਲੇ ਨਾਂ ਆ।
ਹਾਂ ਠੀਕ ਆ ਠੀਕ ਆ, ਇੰਟੀਰੀਅਰ ਦਿਖਾ ਦਈਏ ਦਰਸ਼ਕੋ ਤੁਹਾਨੂੰ।
ਆਹ ਦੇਖੋ ਕਿੰਨਾ ਕਿਆ ਘੈਂਟ ਇੰਟੀਰੀਅਰ ਆ ਗੱਡੀ।
ਕੈਮਲ ਦੇ ਵਿੱਚ ਬਰਾਊਨ ਸ਼ੇਡ ਆ ਜਾਂਦਾ ਬਾਈ ਇਹ।
ਹਾਂ ਹਾਂ ਨਾ ਸੋਹਣਾ ਸੋਹਣੀ ਬਹੁਤ ਲੱਗਦੀ ਆ, ਕੰਬੀਨੇਸ਼ਨ ਕਲਰ ਦਾ ਬਹੁਤ ਵਧੀਆ।
ਹੂੰ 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 ਹੂੰ
ਤੇ ਇਹਦੀ ਆਪਣੀ ਕੀ ਡਿਮਾਂਡ ਆ ਸਮੇਂ?
ਇਹ ਵੀਰੇ ਦੋ ਪਚਵੰਜਾ ਚ ਨੌ ਨਾ ਇੱਕ ਪਚਵੰਜਾ ਚ ਨੌ ਕਰਾ ਕੇ।
ਇੱਕ ਪਚਵੰਜਾ ਚ ਨੌ ਕਰਾ ਕੇ।
ਹਾਂਜੀ ਹਾਂ।
ਠੀਕ ਆ। ਗੱਡੀਆਂ ਦਰਸ਼ਕੋ ਤੁਹਾਨੂੰ ਸਾਰੀਆਂ ਹੀ ਵਧੀਆ ਖੜੀਆਂ ਨੇ।
ਇਹ ਤੋਂ ਬਿਨਾ ਆਪਣਾ ਵੀਰੇ ਲੁਧਿਆਣੇ ਵੀ ਆ ਕੰਮ।
ਠੀਕ ਆ,
ਆਪਣੇ ਕੋਲੇ ਇਸ ਟਾਈਮ ਲੁਧਿਆਣੇ ਖੜੀਆਂ ਨੇ। ਸਿਆਜ ਮਿਲ ਜੂਗੀ ਦੋ ਹਜ਼ਾਰ ਸੋਲਾਂ ਮਾਡਲ, ਪਹਿਲੇ ਨੌ ਦੀ, ਹਾਈਬ੍ਰਿਡ ਸਮਾਰਟ।
ਠੀਕ ਆ, ਅੱਛਾ,
ਹਾਂਜੀ ਹਾਂ, ਆ ਸਾਰੀ ਅਨਟੱਚ ਗੱਡੀ ਆ, ਉਹ ਦੇ ਦਾਂਗੇ ਆਪਾਂ ਪੰਜ ਲੱਖ ਪਚਾਸੀ ਹਜ਼ਾਰ ਦੀ ਨਾਮ ਕਰਾ ਕੇ।
ਠੀਕ ਆ,
ਹਾਂਜੀ, ਨਿਸਾਨ ਸਨੀ ਮਿਲ ਜੂ ਵੀਰੇ, ਅਠਾਰਾਂ ਮਾਡਲ ਖੜੀ ਆ ਆਪਣੇ ਕੋਲੇ।
ਠੀਕ ਆ,
ਹਾਂਜੀ ਹਾਂ, ਪਹਿਲੇ ਨੌ ਦੀ, ਸਤਾਨਵੇਂ ਹਜ਼ਾਰ ਚੱਲੀ ਆ, ਟੋਟਲੀ ਓਰੀਜਨਲ ਗੱਡੀ ਆ। ਹਾਂਜੀ, ਉਹ ਦੇ ਦਾਂਗੇ ਆਪਾਂ ਚਾਰ ਪਝੱਤਰਾਂ ਦੀ।
ਠੀਕ ਆ, ਠੀਕ ਆ,
ਹਾਂਜੀ ਹਾਂ, ਇੱਕ ਬਰੀਜਾ ਮਿਲ ਜੂ ਵੀਰੇ, ਬਰੀਜਾ ਖੜੀ ਆ ਆਪਣੇ ਕੋਲੇ।
ਠੀਕ ਆ ਬਾਈ,
ਹਾਂਜੀ ਹਾਂ, ਉੱਨੀ ਮਾਡਲ ਜ਼ੈਡ ਡੀ I।
ਠੀਕ ਆ। ਉਹ ਲੁਧਿਆਣੇ ਖੜੀਆਂ ਨੇ।
ਹਾਂਜੀ ਆ, ਉਹ ਲੁਧਿਆਣੇ ਲਾਈਆਂ ਹੋਈਆਂ ਨੇ ਅੱਜ ਗੱਡੀਆਂ, ਕੱਲ੍ਹ ਸੰਡੇ ਨੂੰ ਬਾਜ਼ਾਰ ਵੀਰੇ ਉੱਥੇ ਲਾਉਣੇ ਆ, ਤਾਂ ਕਰਕੇ ਗੱਡੀਆਂ ਉੱਥੇ ਗਈਆਂ ਹੋਈਆਂ ਸੀਗੀਆਂ, ਕੱਲ੍ਹ ਆ ਜਾਣਗੀਆਂ ਆਪਣੇ ਕੋਲੇ।
ਹਾਂ ਹਾਂ ਹਾਂ, ਠੀਕ ਆ, ਠੀਕ ਆ। ਕੱਲ ਨੂੰ ਇੱਥੇ ਆ ਜਾਣਗੀਆਂ। ਠੀਕ ਆ, ਠੀਕ ਆ।
ਹਾਂਜੀ ਹਾਂ।
ਦਰਸ਼ਕੋ ਤੁਹਾਨੂੰ ਦੱਸਿਆ ਦਿੱਤਾ ਬਾਈ ਨੇ, ਰੇਟ ਵੀ ਦੱਸਤਾ ਉਹਨਾਂ ਦਾ ਕਿ ਨਹੀਂ ਵੀ ਇੱਥੇ ਤੱਕ ਮਿਲ ਜਾਣਗੀਆਂ।
ਹਾਂਜੀ,
ਆਹ ਗੱਡੀਆਂ ਖੜੀਆਂ ਨੇ ਸਾਰੀਆਂ।
ਬਾਕੀ ਕੋਈ ਵੀ ਗੱਡੀ ਲੈਣੀ ਹੁੰਦੀ ਆਪਣੇ ਨਾਲ ਬੰਦਾ ਕੰਟੈਕਟ ਕਰ ਸਕਦਾ, ਕਿਉਂਕਿ ਲੁਧਿਆਣੇ ਆਪਾਂ ਵੱਧ ਲਾਉਣੇ ਆ, ਵੱਡੀ ਗੱਡੀ ਵੀਰੇ ਉਰੇ ਵਿਕਦੀ ਨਹੀਂ।
ਅੱਛਾ ਅੱਛਾ,
ਆਪਾਂ ਲੁਧਿਆਣੇ ਵੀ ਚੱਲਾਂਗੇ ਇੱਕ ਦਿਨ, ਉੱਥੇ ਵੀ ਵੀਡੀਓ ਪਾਵਾਂਗੇ ਆਪਣੇ ਦਫ਼ਤਰ ਤੇ।
ਹਾਂ ਹਾਂ,
ਹਾਂਜੀ ਹਾਂ, ਬਾਕੀ ਉੱਥੇ ਆਪਣੇ ਕੋਲੇ ਸਾਰੇ ਜਿਹੜੀ ਮਰਜ਼ੀ ਲੈ ਲਓ, ਫੋਰਚੂਨਰ ਤੋਂ ਲੈ ਕੇ ਹਰੇਕ ਗੱਡੀ ਪ੍ਰੋਵਾਈਡ ਕਰਵਾਵਾਂਗੇ ਆਪਾਂ।
ਅੱਛਾ ਅੱਛਾ, ਉੱਥੇ ਜਿਹੜੀ ਮਰਜ਼ੀ ਲੈ ਲਓ। ਹੈਂ,
ਹਾਂਜੀ ਹਾਂ।
ਤੇ ਠੀਕ ਆ। ਇੱਥੇ ਵੀ ਖੜੀ ਦਫ਼ਤਰ ਆ ਬਾਈ ਦਾ, ਲੁਧਿਆਣੇ ਵੀ ਆ ਦਰਸ਼ਕੋ। ਜੋਹਲ ਕਾਰ ਪੁਆਇੰਟ ਆਪੋਜੀਟ ਥਾਣਾ ਇਹਦੇ ਮਲੌਦ। ਤੇ ਆਓ ਦੇਖ ਸਕਦੇ ਹੋ ਤੁਸੀਂ, ਆਓ ਥਾਣਾ ਮਲੌਦ ਦਾ ਥਾਣਾ, ਪੁੱਛ ਕੇ ਆ ਜਾਇਓ ਵੀ ਕਿੱਥੇ ਆ ਉਹਦੇ ਆਪੋਜੀਟ ਦੁਕਾਨ ਆ।
ਹਾਂਜੀ ਵੀਰੇ,
ਹਾਂ, ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰਾ।
ਓਏ thank you ਵੀਰੇ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਮੈਂ ਲਾਸਟ ਤੇ?
ਬਸ ਵੀਰੇ, ਧੰਨਵਾਦ ਤੁਹਾਡਾ, ਸਾਡੇ ਕੋਲੇ ਆਉਣ ਦਾ, ਸੇਵਾ ਦਾ ਮੌਕਾ ਦਿੰਦੇ ਰਿਹਾ ਕਰੋ।
ਹਾਂਜੀ, ਠੀਕ ਆ, ਠੀਕ ਆ।
ਹਾਂਜੀ ਹਾਂ।
ਤੇ ਹਾਂਜੀ ਦਰਸ਼ਕੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ, ਨਾਲੇ ਸਬਸਕ੍ਰਾਈਬ ਕਰ ਦਿਆ ਕਰੋ, ਦੱਬ ਦਿਆ ਕਰੋ ਬਟਨ ਜਿਹਾ, ਊਂ ਹੀ ਨਾ ਢਿੱਲ ਕਰੀ ਜਾਇਆ ਕਰੋ। ਤੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫੋਲੋ ਕਰਨਾ ਪਲੀਜ਼। ਤੇ ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਵਿੱਚ, ਧੰਨਵਾਦ।